ਮੈਂ ਬਰਨਾਲੇ ਦੀ ਰਹਿਣ ਵਾਲੀ ਹਾਂ। ਇੱਥੇ ਮੈਂ ਇੱਕ ਵਾਰ ਦੁਕਾਨ ਤੋਂ ਆ ਰਹੀ ਸੀ ਉੱਨੀ ਤਰੀਕ ਨੂੰ ਅਤੇ ਮਤਲਬ ਚਾਰ ਮੁੰਡੇ ਸੀਗੇ, ਮੇਰੇ ਭਾਈ ਦੇ ਮਤਲਬ ਰਹਿਣ ਸਹਿਣ ਹੀ ਸੀਗੇ, ਵੱਧ ਵੀ ਬਾਹਲਾ ਬੁਲਾਉਂਦੇ ਨਹੀਂ ਸੀਗੇ। ਉਹ ਮੈਨੂੰ ਕਹਿ ਕੇ ਲੈ ਕੇ ਗਏ ਸੀ ਧੱਕੇ ਨਾਲ ਵੀ ਤੇਰੇ ਭਾਈ ਦਾ ਐਕਸੀਡੈਂਟ ਹੋ ਗਿਆ। ਉੱਥੇ ਜਦੋਂ ਲੈ ਕੇ ਗਏ, ਉੱਥੇ ਗੜਚਾ ਰੋਡ 'ਤੇ ਇਹਨਾਂ ਨੇ ਮੈਨੂੰ ਧੱਕੇ ਨਾਲ ਨਸ਼ੇ ਕਰਾ ਤੇ। ਉਹ ਕਹਿੰ ਵੀ ਫਿਰ ਉਸ ਤੋਂ ਬਾਅਦ ਮੈਨੂੰ ਚੱਕਰ ਆਉਣ ਲੱਗ ਗਿਆ ਜਾਂ ਕੁਛ ਮੈਂ ਪਹਿਲਾਂ ਖਾਧਾ ਨਹੀਂ ਸੀਗਾ। ਇਹ ਮੁੰਡਾ ਮੈਨੂੰ ਧਮਕੀਆਂ ਦੇਣ ਲੱਗ ਗਿਆ, ਕਹਿੰਦਾ ਵੀ ਤੂੰ ਘਰੇ ਜਾਏਂਗੀ ਜਦੋਂ ਸਾਡੇ ਬਾਰੇ ਕੁਛ ਨਾ ਦੱਸੀ, ਨਹੀਂ ਤੇਰੇ ਥੱਪੜ ਪੈਣਗੇ। ਮੁੰਡਾ ਕਹਿੰਦਾ ਵੀ ਇਹਨੂੰ ਵੀ ਇੱਥੇ ਰੱਖਣਾ, ਘਰੇ ਭੇਜਣਾ ਠੀਕ ਨਹੀਂ ਹੈਗਾ ਗਾ, ਕਹਿੰਦਾ ਵੀ ਇਹਨੂੰ ਲੁਧਿਆਣੇ ਲੈ ਜਾਓ। ਫਿਰ ਉੱਥੇ ਮੈਨੂੰ ਜਦੋਂ ਲੁਧਿਆਣੇ ਲੈ ਕੇ ਗਏ, ਉਦੋਂ ਮੈਨੂੰ ਉੱਥੇ ਕੁਛ ਵੀ ਯਾਦ ਨਹੀਂ ਸੀ ਕਿੱਥੇ ਰੱਖਿਆ ਗਾ, ਕਿਵੇਂ ਨਹੀਂ। ਮੈਨੂੰ ਉਲਟੀਆਂ ਆ ਰਹੀਆਂ ਸੀਗੀਆਂ। ਉਹਨਾਂ ਉੱਥੇ ਇਹਨਾਂ ਨੇ ਜ਼ਬਰਦਸਤੀ ਵੀ ਕੀਤੀ ਸੀਗੀ। ਉੱਥੇ ਮੈਨੂੰ ਸਵੇਰੇ ਚ ਉੱਥੇ ਛੱਡ ਗਏ ਕਾਲਾ ਮਹਿਲ ਸਟੇਡੀਅਮ ਵੱਲ। ਫਿਰ ਉੱਥੇ ਇਹਨਾਂ ਨੇ ਆਟੋ ਚੜ੍ਹਾ ਕੇ ਨਾਨਕਸਰ ਗੁਰਦੁਆਰੇ ਵੱਲ ਉਤਰਵਾ ਤਾ ਸੀਗਾ। ਉੱਥੇ ਫਿਰ ਮੈਂ ਕਿੰਨਾ ਕਿੰਨਾ ਟਾਈਮ ਗਲੀ 'ਚ ਫਿਰਦੀ ਰਹੀ। ਫਿਰ ਉੱਥੇ ਮੈਂ ਆਪਦੇ ਮੇਰੇ ਭਾਈ ਦਾ ਕੈਫੇ ਆ ਇੱਕ, ਉੱਥੇ ਜਾ ਕੇ ਮੈਂ ਆਪਦੇ ਰੀਅਲ ਬ੍ਰਦਰ ਨੂੰ ਫੋਨ ਕਰਵਾਇਆ। ਉੱਥੇ ਫਿਰ ਮੇਰਾ ਰੀਅਲ ਬ੍ਰਦਰ ਘੰਟੇ ਕੁ ਤੱਕ ਆ ਗਿਆ ਸੀਗਾ ਪੁਲਿਸ ਲੈ ਕੇ। ਫਿਰ ਉੱਥੇ ਪੁਲਿਸ ਤੋਂ ਦਸ ਦਰਖਾਸਤ ਦੇ ਕੇ ਫਿਰ ਉਸ ਤੋਂ ਬਾਅਦ ਮੈਂ ਆਪਦੇ ਚਾਚੇ ਕੇ ਘਰੇ ਰਹੀ ਸੀਗੀ ਰਾਤ। ਚਾਰ ਜਣੇ ਸੀਗੇ ਉਹ, ਮਤਲਬ ਨਾਮ ਪਤਾ ਕਿ ਦੋ ਜਣੇ ਲੈ ਕੇ ਗਏ ਸੀ, ਦੋ ਜਣੇ ਸਪੋਰਟ ਕਰ ਰਹੇ ਸੀ ਇਹਨਾਂ ਨੂੰ। ਨਾਮ ਮਨਜੀਤ ਸੀ, ਰਮਨ ਸੀ ਅਤੇ ਨਿਰਮਲ ਸੀਗਾ, ਕਰਨ ਸੀ। ਕਰਨ ਅਤੇ ਨਿਰਮਲ ਇਹਨਾਂ ਨੂੰ ਸਪੋਰਟ ਕਰ ਰਹੇ ਸੀਗੇ ਵੀ ਤੂੰ ਲੁਧਿਆਣੇ ਲੈ ਜਾ ਇਹਨਾਂ ਨੂੰ। ਕੂਲਿਪ ਦਿੱਤੀ ਸੀ, ਹੋਰ ਪਤਾ ਨਹੀਂ ਕੀ ਪਾਣੀ 'ਚ ਪਿਆ ਕੇ, ਪਤਾ ਨਹੀਂ ਕੀ ਸਿਗਨੇਚਰ ਸੁਗਨੇਚਰ ਆ ਜਾਂ ਕੁਛ ਸੀਗਾ। ਉੱਥੇ ਮੈਨੂੰ ਕੁਛ ਪਤਾ ਹੀ ਨਹੀਂ ਲੱਗ ਰਿਹਾ ਸੀ, ਚੱਕਰ ਆ ਰਹੇ ਸੀ, ਉਲਟੀਆਂ ਆ ਰਹੀਆਂ ਸੀ। ਨਹੀਂ, ਉੱਥੇ ਲੁਧਿਆਣੇ ਜਾ ਕੇ ਆ ਦੋ ਹੀ ਗਏ ਸੀਗੇ ਨਾਲ, ਮਨਜੀਤ ਅਤੇ ਰਮਨ। ਮੈਨੂੰ ਇਨਸਾਫ ਚਾਹੀਦਾ ਵੀ ਇਹਨਾਂ ਨੂੰ ਸਜ਼ਾ ਮਿਲੇ ਬਸ।
ਇਹਦੇ ਵਿੱਚ ਹਰਪਾਲ ਸਿੰਘ ਦੇ ਬਿਆਨ ਤੇ ਮੁਕੱਦਮਾ ਨੰਬਰ ਇਕਾਹਠ ਮਿਤੀ ਵੀਹ ਦੋ ਪੱਚੀ ਅੰਡਰ ਸੈਕਸ਼ਨ ਇੱਕ ਸੌ ਸਤਾਸੀ ਦੋ ਤੇ ਸਤਾਸੀ ਬੀਐਨਐਸ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀਗਾ। ਦੌਰਾਨੇ ਤਫਤੀਸ਼ ਮੁਕੱਦਮਾ ਦੇ ਵਿੱਚ ਕੁੜੀ ਨੂੰ ਬਰਾਮਦ ਕੀਤਾ ਗਿਆ। ਕੁੜੀ ਦੇ ਚੌਂਹਠ ਦੇ ਬਿਆਨ ਕਰਵਾਏ ਗਏ ਨੇ। ਉਸ ਤੋਂ ਬਾਅਦ ਮੈਡੀਕਲ ਕਰਵਾਇਆ ਜਾ ਰਿਹਾ। ਜੋ ਵੀ ਚੌਂਹਠ ਦੇ ਬਿਆਨਾਂ ਦੇ ਸਵਾ ਮੀਲ ਤੇ ਸ਼ਹਾਦਤ ਆਈ ਆ, ਉਸ ਦੇ ਬੇਸ ਤੇ ਮੁਕੱਦਮਾ ਦੇ ਵਿੱਚ ਦੋਸ਼ੀ ਰਮਨ ਸਿੰਘ, ਨਿਰਮਲ ਸਿੰਘ, ਕਰਨ ਸਿੰਘ ਦਾ ਨਾਮਜ਼ਦ ਕੀਤਾ ਗਿਆ ਹੈ ਤੇ ਦੌਰਾਨੇ ਤਫਤੀਸ਼ ਬਾਕੀ ਸਾਰੀ ਫਾਰਮੈਲਿਟੀ ਪੂਰੀ ਕਰਕੇ ਜੋ ਦੋਸ਼ੀਆਂ ਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਊ।
ਸਰ, ਰੇਡ ਵਗੈਰਾ ਵੀ ਕੀਤੀ ਜਾ ਰਹੀ ਸੀ?
ਰੇਡ ਕੀਤੀ ਜਾ।